ਉਹ ਬੇਟੀ ਬਹੁਤ ਗੱਲਾਂ ਸੁਣਾਉਂਦੀ ਹੁੰਦੀ ਆ। ਜਿੱਦਾਂ ਉਹ ਗਾਣਿਆਂ 'ਚ ਲੱਗਦਾ ਸੀ, ਇਦਾਂ ਉਹ ਬਿਲਕੁਲ ਨਹੀਂ ਸੀ ਹੈਗਾ। ਤਾਂ ਬਹੁਤ ਸ਼ਾਈ ਜਿਹਾ ਔਰ ਬਹੁਤ ਸੋਬਰ ਜਿਹਾ ਸੀਗਾ ਤਬੀਅਤ ਉਹਦੀ। ਉਹਨਾਂ ਦੇ ਫਾਦਰ ਸਾਹਿਬ ਨੂੰ ਮੈਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ, ਉਹ ਵੀ ਉਦਾਂ ਹੀ ਹੈਗੇ ਆ। ਮੈਨੂੰ ਹੁਣ ਪਤਾ ਲੱਗਦਾ ਕਿ ਉਹਦੀ ਤਰਬੀਅਤ ਜਿਹੜੀ ਸੀ, ਜਿਹੜਾ ਉਹਦੇ ਬਾਰੇ ਮੈਂ ਸੁਣਿਆ ਹੈ, ਜਿੱਦਾਂ ਬੇਟੀ ਨੇ ਦੱਸਿਆ ਸੀਗਾ ਕਿ ਉਹ ਕਿੰਨਾ ਵਧੀਆ ਸੀਗਾ, ਡਾਊਨ ਟੂ ਅਰਥ, ਤਾਂ ਉਹ ਆਪਣੇ ਫਾਦਰ ਸਾਹਿਬ ਤੋਂ ਹੀ ਸ਼ਾਇਦ ਉਹਨੂੰ ਮਿਲਿਆ ਹੈਗਾ, ਹਨਾ।
ਸਿੱਧੂ ਮੂਸੇਵਾਲੇ ਬਾਰੇ ਕੀ ਬੋਲੀ ਰਾਜ ਬਰਾੜ ਦੀ ਪਤਨੀ ਬਿੰਦੂ ਬਰਾੜ? ਆਖਰ ਕਿਸ ਤਰੀਕੇ ਨਾਲ ਕੀਤਾ ਸਿੱਧੂ ਮੂਸੇਵਾਲੇ ਨੂੰ ਯਾਦ, ਕਿਉਂਕਿ ਰਾਜ ਬਰਾੜ ਦੀ ਕੁੜੀ ਸਿੱਧੂ ਮੂਸੇਵਾਲੇ ਦੇ ਨਾਲ ਕਰ ਚੁੱਕੀ ਸੀ ਇੱਕ ਵੱਡੀ ਫਿਲਮ ਮੂਸਾ ਜੱਟ। ਅੱਜ ਵੀ ਮੰਨਦੇ ਹਨ ਸਿੱਧੂ ਮੂਸੇਵਾਲੇ ਦਾ ਅਹਿਸਾਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jatt babe television. ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿੰਡ ਸਮਾਉ ਵਿਖੇ ਪਾਲ ਸਮਾਉ ਨੇ ਤੀਆਂ ਦਾ ਤਿਉਹਾਰ ਮਨਾਇਆ ਸੀ। ਇਸ ਮੌਕੇ ਬਲਕੌਰ ਸਿੰਘ ਜਾਣੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਪਹੁੰਚੇ ਸੀ ਅਤੇ ਨਾਲ ਨਿਰਮਲ ਰਿਸ਼ੀ ਅਤੇ ਬਿੰਦੂ ਬਰਾੜ ਹੋਰੀ ਵੀ ਪਹੁੰਚੇ ਸੀ। ਬਿੰਦੂ ਬਰਾੜ ਗਾਇਕ ਰਾਜ ਬਰਾੜ ਦੀ ਪਤਨੀ ਹੈ ਅਤੇ ਇੱਥੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਯਾਦ ਕੀਤਾ, ਕਿਉਂਕਿ ਰਾਜ ਬਰਾੜ ਦੀ ਧੀ ਨੇ ਸਿੱਧੂ ਮੂਸੇਵਾਲੇ ਦੇ ਨਾਲ ਇੱਕ ਵੱਡੀ ਫਿਲਮ ਮੂਸਾ ਜੱਟ ਕੀਤੀ ਸੀ ਅਤੇ ਉਸ ਤੋਂ ਬਾਅਦ ਰਾਜ ਬਰਾੜ ਦੀ ਧੀ ਨੇ ਸਿੱਧੂ ਮੂਸੇਵਾਲੇ ਦਾ ਅਹਿਸਾਨ ਵੀ ਮੰਨਿਆ ਸੀ ਕਿ ਸਿੱਧੂ ਨੇ ਉਸ ਨੂੰ ਐਡਾ ਵੱਡਾ ਮੌਕਾ ਦਿੱਤਾ। ਹੁਣ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਬਿੰਦੂ ਬਰਾੜ ਨੇ ਵੀ ਸਿੱਧੂ ਮੂਸੇਵਾਲੇ ਦਾ ਧੰਨਵਾਦ ਕੀਤਾ, ਯਾਦ ਕੀਤਾ ਸਿੱਧੂ ਮੂਸੇਵਾਲੇ ਨੂੰ ਕਿ ਐਡੀ ਵੱਡੀ ਫਿਲਮ ਦੇ ਵਿੱਚ ਸਿੱਧੂ ਨੇ ਮੌਕਾ ਦਿੱਤਾ ਉਹਨਾਂ ਦੀ ਧੀ ਨੂੰ। ਤਾਂ ਦੋਸਤੋ, ਆਓ ਆਪਾਂ ਇਹ ਵੀਡੀਓ ਦੇਖ ਲੈਂਦੇ ਹਾਂ ਕਿ ਆਖਰ ਬਿੰਦੂ ਬਰਾੜ ਹੋਰੀ ਕੀ ਬੋਲੇ ਨੇ ਬਾਈ ਸਿੱਧੂ ਮੂਸੇਵਾਲੇ ਹੋਰਾਂ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿਰਫ ਇੱਧਰ ਦੇਖੋ।
ਨਾ ਨਾ, ਸਾਰੇ ਸਾਰੇ ਪਾਸੇ, ਸਾਰੇ ਪਾਸੇ ਲੁਕ ਦੇ।
Okay okay okay.
Ma'am, ਅੱਜ ਪਹੁੰਚੇ ਹਾਂ ਤੀਆਂ ਦੇ ਲਈ, ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਕੀ ਕਹਿਣਾ?
ਤੁਹਾਨੂੰ ਵੀ ਸੰਧਾਰਾ ਦਿੱਤਾ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਪਹਿਲੀ ਵਾਰ?
ਐਕਚੁਅਲੀ ਮੈਂ ਲਾਸਟ ਟਾਈਮ ਵੀ ਜਦੋਂ ਆਈ ਸੀ ਲੋਹੜੀ ਵਾਲੇ ਪ੍ਰੋਗਰਾਮ ਤੇ, ਤਾਂ ਮੈਨੂੰ ਬਹੁਤ ਚੰਗਾ ਲੱਗਿਆ ਸੀ। ਐਦਾਂ ਲੱਗਦਾ ਹੁੰਦਾ ਮੈਨੂੰ ਹਮੇਸ਼ਾ ਇੱਥੇ ਆ ਕੇ ਜਿਵੇਂ ਪੇਕੇ ਪਿੰਡ ਆ ਗਈ ਹੋਵਾਂ। ਇੱਕ ਉਹ ਆਜ਼ਾਦੀ ਮਿਲ ਜਾਂਦੀ ਹੈ, ਜਿੱਦਾਂ ਇੱਕ ਪੇਕੇ ਆ ਕੇ ਨਹੀਂ ਕੁੜੀ ਨੂੰ ਮਿਲਦੀ, ਤਾਂ ਉਹ ਇੱਥੇ ਹਮੇਸ਼ਾ ਉਹੀ ਮਾਹੌਲ ਹੁੰਦਾ ਹੈ, ਉਹੀ ਕੁੜੀਆਂ ਜਿੱਦਾਂ ਹੱਸਦੀਆਂ ਖੇਡਦੀਆਂ ਤੇ ਪਾਲ ਵੀਰੇ ਵੱਲੋਂ ਜਿੱਦਾਂ ਸੰਧਾਰਾ ਦਿੱਤਾ ਜਾਂਦਾ ਹੈ, ਤੀਆਂ ਦਿੱਤੀਆਂ ਜਾਂਦੀਆਂ, ਹਨਾ, ਬਹੁਤ ਚੰਗਾ ਲੱਗਦਾ ਕਿ ਬਹੁਤ ਹੀ ਗੁੱਡ ਫੀਲ ਹੁੰਦਾ।
ਮੈਮ, ਤੁਹਾਡੀ ਲੜਕੀ ਨੇ ਸਿੱਧੂ ਨਾਲ ਕੰਮ ਕੀਤਾ ਸੀ, ਜਦੋਂ ਫਿਲਮ ਨੂੰ ਲੈ ਕੇ ਚਰਚਾ ਹੋਈ ਸੀ ਤਾਂ ਕੀ ਗੱਲਾਂ ਹੋਈਆਂ ਸਿੱਧੂ ਨਾਲ, ਕੋਈ ਯਾਦ ਹੈ ਜੀ?
ਅ ਬੇਟੀ ਬਹੁਤ ਗੱਲਾਂ ਸੁਣਾਉਂਦੀ ਹੁੰਦੀ ਆ। ਜਿੱਦਾਂ ਉਹ ਗਾਣਿਆਂ 'ਚ ਲੱਗਦਾ ਸੀ, ਇਦਾਂ ਉਹ ਬਿਲਕੁਲ ਨਹੀਂ ਸੀ ਹੈਗਾ। ਤਾਂ ਬਹੁਤ ਸ਼ਾਈ ਜਿਹਾ ਔਰ ਬਹੁਤ ਸੋਬਰ ਜਿਹਾ ਸੀਗਾ ਤਬੀਅਤ ਉਹਦੀ।
ਤੁਸੀਂ ਮਿਲੇ ਹੋ?
ਸੋ ਨਹੀਂ, ਮੈਂ ਨਹੀਂ ਮਿਲੀ ਤਾਂ, ਪਰ ਆ ਵੀਰ ਜੀ ਨੂੰ ਅੱਜ ਮਿਲ ਕੇ ਉਹਨਾਂ ਦੇ ਫਾਦਰ ਸਾਹਿਬ ਨੂੰ ਮੈਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ। ਉਹ ਵੀ ਉਦਾਂ ਹੀ ਹੈਗੇ ਆ। ਮੈਨੂੰ ਹੁਣ ਪਤਾ ਲੱਗਦਾ ਕਿ ਉਹਦੀ ਤਰਬੀਅਤ ਜਿਹੜੀ ਸੀ, ਜਿਹੜਾ ਉਹਦੇ ਬਾਰੇ ਮੈਂ ਸੁਣਿਆ ਹੈ, ਜਿੱਦਾਂ ਬੇਟੀ ਨੇ ਦੱਸਿਆ ਸੀਗਾ ਕਿ ਉਹ ਕਿੰਨਾ ਵਧੀਆ ਸੀਗਾ, ਡਾਊਨ ਟੂ ਅਰਥ, ਤਾਂ ਉਹ ਆਪਣੇ ਫਾਦਰ ਸਾਹਿਬ ਤੋਂ ਹੀ ਸ਼ਾਇਦ ਉਹਨੂੰ ਮਿਲਿਆ ਹੈਗਾ, ਹਨਾ। ਤਾਂ ਇਹਨਾਂ ਨੂੰ ਮਿਲ ਕੇ ਵੀ ਅੱਜ ਇਹਨਾਂ ਦੇ ਹੱਥੋਂ ਸੰਧਾਰਾ ਲੈ ਕੇ ਮੈਨੂੰ ਹੋਰ ਬਹੁਤ ਗੁੱਡ ਫੀਲ ਹੋਇਆ ਨਾ। ਮੇਰੇ ਲਈ ਤਾਂ ਇਹ ਸੁਭਾਗਿਆ ਹੀ ਹੈ, ਜਿੱਦਾਂ ਕਹਿ ਲਓ ਕਿ ਬਹੁਤ ਚੰਗਾ ਹੋਇਆ। ਤਾਂ ਮੈਂ ਉਹਨਾਂ ਨੂੰ ਵੀ ਮਿਲੀ, ਨਿਰਮਲ ਰਿਸ਼ੀ ਮੈਮ ਨੂੰ ਮਿਲੀ ਅੱਜ। ਉਹਨਾਂ ਨੂੰ ਤਾਂ ਮੈਂ ਪਹਿਲਾਂ ਵੀ ਖੈਰ ਮਿਲੀ ਹਾਂ, ਬਟ ਉਹਨਾਂ ਨੂੰ ਅੱਜ ਮਿਲ ਕੇ, ਸਾਰਿਆਂ ਨੂੰ ਮਿਲ ਕੇ ਬੜਾ ਚੰਗਾ ਲੱਗਿਆ। ਸੋ ਸਾਰਿਆਂ ਨੂੰ ਤੀਆਂ ਮੁਬਾਰਕ ਤਾਂ ਸਾਰੇ ਹੱਸੋ ਖੇਡੋ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰੇ। Thank you so much.
ਤਾਂ ਦੋਸਤੋ, ਤੁਸੀਂ ਨੇ ਸੁਣਿਆ ਕਿ ਆਖਰ ਬਿੰਦੂ ਬਰਾੜ ਨੇ ਕੀ ਕਿਹਾ, ਕਿਉਂਕਿ ਦੋਸਤੋ ਲੋਕ ਉਹੀ ਹੁੰਦੇ ਨੇ ਜੋ ਕਿ ਲੋਕਾਂ ਦਾ ਅਹਿਸਾਨ ਮੰਨਣ, ਨਹੀਂ ਤਾਂ ਅਹਿਸਾਨ ਫਰਾਮੋਸ਼ ਬੰਦੇ ਦੁਨੀਆ ਤੇ ਭਰੇ ਪਏ ਨੇ। ਤਾਂ ਅਗਰ ਤੁਸੀਂ jatt babe television ਤੇ ਪਹਿਲੀ ਵਾਰ ਆਏ ਹੋ, jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਰ ਇਹ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ, ਪੇਜ ਨੂੰ ਫੋਲੋ ਕਰ ਲਿਓ। ਅਗਰ ਦੇਖ ਰਹੇ ਹੋ ਯੂਟਿਊਬ ਦੇ ਉੱਪਰ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਤੁਹਾਨੂੰ ਹੋਰ ਵੀ ਇਹੋ ਜਿਹੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਧੰਨਵਾਦ, ਰੱਬ ਰਾਖਾ।